ਕਾਫੀ ਸਾਰੀਆਂ ਮਸ਼ੀਨਾਂ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਦੇ ਵਿੱਚ ਵਿਕਾਊ ਆ ਜੀ। ਨੀਵੇਂ ਮਾਡਲ, ਉੱਚੇ ਮਾਡਲ, ਜਿਹੜੇ ਮਰਜ਼ੀ ਲੈ ਲਓ, ਵੱਧ ਰੇਂਜ ਵਾਲੀਆਂ, ਘੱਟ ਰੇਂਜ ਵਾਲੀਆਂ। ਮਾਲਕਾਂ ਦੇ ਨੰਬਰ ਸਿੱਧੇ ਡਾਇਰੈਕਟ ਸਕਰੀਨ ਦੇ ਉੱਤੇ ਆਪਾਂ ਚਲਾਏ ਹੋਏ ਆ ਜੀ। ਵਧੇਰੇ ਜਾਣਕਾਰੀ ਤੇ ਮਸ਼ੀਨਾਂ ਖਰੀਦਣ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਦੋ ਹਜ਼ਾਰ ਚੌਵੀ ਮਾਡਲ, ਐਚ ਆਰ ਕੰਪਨੀ ਦੀ ਇਹ ਮਸ਼ੀਨ, ਪੰਜਾਬ ਨੰਬਰ ਦੀ, ਪਹਿਲੇ ਨਾਂ ਦੀ ਮਸ਼ੀਨ, ਜ਼ੀਰੋ ਦੋ ਇੰਜਣ ਦੇ ਨਾਲ। ਜਿਹੜੀ ਇਹਦੀ ਕੰਡੀਸ਼ਨ ਆ ਜੀ, ਪਚਾਨਵੇਂ ਪਰਸੈਂਟ ਘੱਟੋ ਘੱਟ ਪਈ ਆ ਜੀ, ਨੱਬੇ ਤੋਂ ਪਚਾਨਵੇਂ ਪਰਸੈਂਟ ਬਾਡੀ ਲਾਈਨ ਦੀ, ਤੇ ਟਾਇਰਾਂ ਦੇ ਹਾਲੇ ਤੱਕ ਬੂਰ ਵੀ ਨਹੀਂ ਲਏ ਹੈਗੇ। ਦੋ ਹਜ਼ਾਰ ਚੌਵੀ ਮਾਡਲ, ਝੋਨੇ ਤੇ ਆਈ ਮਸ਼ੀਨ, ਸਾਢੇ ਸੋਲਾਂ ਲੱਖ ਰੁਪਏ ਡਿਮਾਂਡ ਦੇ ਉੱਤੇ। ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਸਾਢੇ ਸੋਲਾਂ ਲੱਖ ਰੁਪਏ ਦੇ ਵਿੱਚੋਂ ਹੋ ਜੂ ਜੀ ਮਾਣ ਤਾਣ। ਇਹ ਖਾਸ ਹੀ ਗੁਰਦਾਸਪੁਰ ਸ਼ਹਿਰ ਦੇ ਕੋਲ ਵਿਕਾਊ ਆ ਜੀ, ਗੁਰਦਾਸਪੁਰ ਸ਼ਹਿਰ ਦੇ ਲਵੇ ਵਿਕਾਊ ਆ ਜੀ। ਸਿੱਧਾ ਡਾਇਰੈਕਟ ਮਾਲਕ ਦਾ ਸਕਰੀਨ ਦੇ ਉੱਤੇ ਨੰਬਰ ਚੱਲਦਾ ਜੀ। ਪਹਿਲੇ ਨਾਂ ਦੀ ਮਸ਼ੀਨ ਆ ਜੀ, ਦੋ ਹਜ਼ਾਰ ਚੌਵੀ ਦੇ ਝੋਨੇ ਤੇ ਆਈ ਮਸ਼ੀਨ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ, ਪੂਰੀ ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ। ਮਾਲਕ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। ਦੋ ਹਜ਼ਾਰ ਦਸ ਮਾਡਲ ਪੰਜਾਬ ਮਸ਼ੀਨ, ਦੋ ਹਜ਼ਾਰ ਦਸ ਮਾਡਲ, ਜ਼ੀਰੋ ਦੋ ਪੇਟੀ ਬੰਦ ਇੰਜਣ ਦੇ ਨਾਲ, ਮਲੇਰਕੋਟਲੇ ਤੋਂ ਬਰਨਾਲਾ ਰੋਡ ਤੇ ਆ ਜੀ, ਪਿੰਡ ਨੌ ਧਰਾਣੀ, ਉੱਥੇ ਮਸ਼ੀਨ ਪੰਜਾਬ ਨੰਬਰ ਦੀ ਪੂਰੀ ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ ਮਸ਼ੀਨ, ਛੇ ਲੱਖ ਰੁਪਏ ਡਿਮਾਂਡ ਦੇ ਉੱਤੇ ਵਿਕਾਊ ਆ ਜੀ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਫੀਡਰ ਚੈਨਾਂ, ਐਲੀਵੇਟਰ ਚੈਨਾਂ ਵਗੈਰਾ ਸਾਰੀਆਂ ਨਵੀਆਂ ਜੀ। ਕਟਰ ਦੀ ਚਾਦਰ ਵਗੈਰਾ ਨਵੀਂ, ਫਿੰਗਰਾਂ ਤੇ ਬਲੇਡ ਵੀ ਨਵਾਂ ਜੀ। ਛੇ ਲੱਖ ਰੁਪਏ ਦੀ ਡਿਮਾਂਡ ਆ ਜੀ, ਮਾਣ ਤਾਣ ਹੋ ਜੂ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ।
ਨਾਲ ਦੇ ਟਾਇਰ ਆ ਜੀ ਇਹਦੇ ਨਾਲ ਦੇ ਟਾਇਰ, ਤੇ ਰੰਗ ਵੀ ਸਾਰਾ ਨਾਲ ਦਾ ਓਰੀਜਨਲ ਆ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ, ਨਾਲ ਦਾ ਰੰਗ ਤੇ ਨਾਲ ਦੇ ਟਾਇਰ।
ਜ਼ੀਰੋ ਦੋ ਪੇਟੀ ਬੰਦ ਇੰਜਣ ਦੇ ਨਾਲ ਦੋ ਹਜ਼ਾਰ ਅੱਠ ਮਾਡਲ ਪੰਜਾਬ ਨੰਬਰ ਦੀ ਇਹ ਵਿਸ਼ਾਲ ਮਸ਼ੀਨ, ਫੀਡਰ ਤੇ ਐਲੀਵੇਟਰ ਵਗੈਰਾ ਨਵੇਂ ਮਾਡਲ ਵਾਲਾ, ਛਤਰੀ ਵੀ ਨਵੇਂ ਮਾਡਲ ਵਾਲੀ ਵੀਰ ਹੋਣਾਂ ਲਵਾਈ ਹੋਈ ਹੈ ਜੀ। ਪਾਤੜਾਂ ਦੇ ਵਿੱਚ ਮਸ਼ੀਨ ਵਿਕਾਊ ਆ ਜੀ, ਪੰਜਾਬ ਨੰਬਰ ਦੀ, ਦੋ ਹਜ਼ਾਰ ਅੱਠ ਮਾਡਲ, ਅੱਠ ਲੱਖ ਰੁਪਏ ਦੀ ਡਿਮਾਂਡ ਆ ਜੀ। ਵਿਸ਼ਾਲ ਚਾਰ ਸੌ ਅੱਠ ਨਵੇਂ ਮਾਡਲ ਵਿੱਚ ਤਿਆਰ ਕੀਤੀ ਹੋਈ ਆ, ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਟਾਇਰ ਸੱਠ ਪੈਂਹਠ ਪੈਸੇ ਆ ਜੀ ਮੂਹਰਲੇ, ਮਗਰਲੇ ਆ ਜੀ ਨਵੇਂ ਤੇ ਰੇਹੜੇ ਵਾਲੇ ਨਾਲ ਦੇ। ਪਾਤੜਾਂ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਖੜਾਵੇ ਵਿੱਚ ਮਸ਼ੀਨ ਬਹੁਤ ਸੋਹਣੀ ਆ ਜੀ। ਵਿਸ਼ਾਲ ਦੋ ਹਜ਼ਾਰ ਅੱਠ ਮਾਡਲ ਚਾਰ ਸੌ ਅੱਠ ਪੰਜਾਬ ਨੰਬਰ ਦੀ, ਰੰਗ ਰੂਪ ਦੀ ਸੋਹਣੀ ਆ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ। ਪਾਤੜਾਂ ਦੇ ਵਿੱਚ ਇਹ ਮਸ਼ੀਨ ਜ਼ੀਰੋ ਦੋ ਪੇਟੀ ਬੰਦ ਇੰਜਣ ਦੇ ਨਾਲ ਵਿਕਾਊ ਆ। ਕਟਰ ਵੀ ਮਸ਼ੀਨ ਦਾ ਵੀਰ ਹੋਣਾਂ ਨੇ ਸਾਰਾ ਨਵਾਂ ਤਿਆਰ ਕੀਤਾ ਹੋਇਆ ਜੀ। ਕਰੋ ਜੀ ਸੰਪਰਕ ਮਸ਼ੀਨ ਖਰੀਦਣ ਦੇ ਲਈ। ਮੋਗੇ ਸ਼ਹਿਰ ਦੇ ਵਿੱਚ ਇਹ ਪ੍ਰੀਤ ਦੋ ਹਜ਼ਾਰ ਵੀਹ ਮਾਡਲ, ਜ਼ਿਮੀਂਦਾਰ ਭਰਾ ਦੇ ਘਰੇ, ਲਾਲ ਹਿੰਨੋ ਪੇਟੀ ਬੰਦ ਇੰਜਣ ਦੇ ਨਾਲ, ਦੋ ਹਜ਼ਾਰ ਵੀਹ ਮਾਡਲ, ਠੀਕ ਹੈ, ਲਾਲ ਹਿੰਨੋ ਪੇਟੀ ਬੰਦ ਇੰਜਣ ਦੇ ਨਾਲ, ਪੰਜਾਬ ਨੰਬਰ ਦੀ, ਲੋਕਲ ਮੋਗੇ ਸ਼ਹਿਰ ਦਾ ਹੀ ਨੰਬਰ ਆ ਜੀ। ਮੋਗੇ ਸ਼ਹਿਰ ਦੇ ਵਿੱਚ ਹੀ ਵਿਕਾਊ ਆ ਜੀ, ਕੋਟਕਪੂਰਾ ਰੋਡ ਦੇ ਉੱਤੇ। ਸਤਾਰਾਂ ਲੱਖ ਰੁਪਏ ਦੀ ਡਿਮਾਂਡ ਆ ਜੀ। ਲਾਲ ਹਿੰਨੋ ਪੇਟੀ ਬੰਦ ਇੰਜਣ ਆ ਜੀ, ਕਟਰ ਤੇ ਮੋਟਰ ਲੱਗੀ ਹੋਈ ਆ ਜੀ, ਵਿਦ ਐਸਐਮਐਸ ਆ ਜੀ। ਸਤਾਰਾਂ ਲੱਖ ਰੁਪਏ ਦੀ ਡਿਮਾਂਡ ਆ ਜੀ। ਅੱਸੀ ਪਚਾਸੀ ਪੈਸੇ ਟਾਇਰ, ਲੋਕਲ ਚੱਲਦੀ ਮਸ਼ੀਨ, ਪੂਰੀ ਸੋਹਣੀ ਸੁਨੱਖੀ ਮਸ਼ੀਨ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ। ਇਹ ਪ੍ਰੀਤ ਦੋ ਹਜ਼ਾਰ ਵੀਹ ਮਾਡਲ ਸਤਾਰਾਂ ਲੱਖ ਰੁਪਏ ਡਿਮਾਂਡ ਦੇ ਉੱਤੇ ਵਿਕਾਊ ਆ ਜੀ। ਕਰੋ ਜੀ ਕੰਟੈਕਟ।
ਲੋਕਲ ਚੱਲਦੀ ਮਸ਼ੀਨ ਜ਼ਿਮੀਂਦਾਰ ਭਰਾ ਦੇ ਘਰੇ, ਦੋ ਹਜ਼ਾਰ ਬਾਈ ਮਾਡਲ, ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ, ਪਚਾਸੀ ਪੈਸੇ ਟਾਇਰਾਂ ਦੇ ਨਾਲ, ਜ਼ੀਰੋ ਦੋ ਇੰਜਣ, ਪੰਜਾਬ ਨੰਬਰ ਦੀ। ਮੋਗੇ ਸ਼ਹਿਰ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ, ਕੋਟਕਪੂਰਾ ਰੋਡ ਦੇ ਉੱਤੇ, ਬਾਘਾ ਪੁਰਾਣਾ ਰੋਡ ਦੇ ਉੱਤੇ, ਸਿਰਫ ਦੋ ਢਾਈ ਕਿਲੋਮੀਟਰ ਦੂਰ ਆ ਜੀ ਪਿੰਡ ਬੁੱਕਣ ਵਾਲਾ। ਜ਼ਿਮੀਂਦਾਰ ਭਰਾ ਦੇ ਘਰੇ ਇਹ ਮਸ਼ੀਨ ਵਿਕਾਊ ਆ ਜੀ, ਪੰਜਾਬ ਨੰਬਰ ਦੀ, ਜ਼ੀਰੋ ਦੋ ਇੰਜਣ ਦੇ ਨਾਲ, ਪਚਾਸੀ ਪੈਸੇ ਟਾਇਰਾਂ ਦੇ ਨਾਲ, ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਪੰਦਰਾਂ ਲੱਖ ਰੁਪਏ ਡਿਮਾਂਡ ਆ ਜੀ, ਮਾਣ ਤਾਣ ਹੋ ਜੂ। ਪੰਜਾਬ ਨੰਬਰ ਦੀ ਪੂਰੀ ਸੋਹਣੀ ਸੁਨੱਖੀ ਮਸ਼ੀਨ ਪੰਦਰਾਂ ਲੱਖ ਦੇ ਵਿੱਚ ਹੋ ਜੂ ਜੀ ਮਾਣ ਤਾਣ। ਪੂਰ ਸੀਲਡਾ ਵਗੈਰਾ ਤੁਸੀਂ ਦੇਖ ਸਕਦੇ ਆ, ਟਾਇਰ ਪਚਾਸੀ ਪੈਸੇ, ਜ਼ੀਰੋ ਦੋ ਇੰਜਣ, ਪੰਜਾਬ ਨੰਬਰ ਦੀ ਮਸ਼ੀਨ। ਬੁੱਕਣ ਵਾਲਾ ਪਿੰਡ ਆ ਜੀ, ਮੋਗੇ ਸ਼ਹਿਰ ਤੋਂ ਸਿਰਫ ਦੋ ਢਾਈ ਕਿਲੋਮੀਟਰ ਦੂਰੀ ਦੇ ਉੱਤੇ, ਬਾਘਾ ਪੁਰਾਣਾ ਕੋਟਕਪੂਰਾ ਰੋਡ ਦੇ ਉੱਤੇ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਕਰੋ ਜੀ ਕੰਟੈਕਟ ਤੇ ਮਸ਼ੀਨ ਖਰੀਦਣ ਲਈ ਤੁਸੀਂ ਕਾਲ ਕਰ ਸਕਦੇ ਆ ਤੇ ਲੋਕੇਸ਼ਨ ਮੰਗਾ ਸਕਦੇ ਹੋ ਦਿੱਤੇ ਨੰਬਰਾਂ ਦੇ ਉੱਤੇ। ਕਰੋ ਜੀ ਕੰਟੈਕਟ। ਦੋ ਮਸ਼ੀਨਾਂ ਇਕੱਠੀਆਂ ਪੂਰੀਆਂ ਸੋਹਣੀਆਂ ਸੁਨੱਖੀਆਂ ਵਿਕਾਊ ਆ ਜੀ ਮੋਗੇ ਸ਼ਹਿਰ ਦੇ ਵਿੱਚ। ਜਿਹੜੀ ਹੀਰਾ ਦੇਖ ਰਹੇ ਆ ਜੀ, ਦੋ ਹਜ਼ਾਰ ਅੱਠ ਮਾਡਲ ਆ ਜੀ, ਅਸੈਂਬਲੀ ਵਗੈਰਾ ਦੀ ਚੇਂਜ ਆ ਜੀ, ਕਟਰ ਦੀ ਚਾਦਰ ਵਗੈਰਾ ਸਾਰੀ ਬਦਲੀ ਹੋਈ ਆ ਜੀ, ਐਲੀਵੇਟਰ ਵੀ ਨਵੇਂ ਆ ਜੀ। ਇਹਦੀ ਪੰਜ ਲੱਖ ਰੁਪਏ ਡਿਮਾਂਡ ਆ ਜੀ, ਮਾਣ ਤਾਣ ਮਾੜਾ ਮੋਟਾ ਹੋ ਜੂ ਜੀ। ਪੇਟੀ ਬੰਦ ਇੰਜਣ ਦੇ ਨਾਲ ਪੂਰੀ ਸੋਹਣੀ ਸੁਨੱਖੀ ਮਸ਼ੀਨ। ਜਿਹੜੀ ਨਿਊ ਹੀਰਾ ਮਸ਼ੀਨ ਆ ਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਵਿਦ ਐਸਐਮਐਸ, ਸੱਠ ਪੈਂਹਠ ਪੈਸੇ ਟਾਇਰਾਂ ਦੇ ਵਿੱਚ, ਸੋਹਣੀ ਸੁਨੱਖੀ ਮਸ਼ੀਨ ਆ ਜੀ। ਰੰਗ ਰੂਪ ਦੀਆਂ ਦੋਨੇ ਮਸ਼ੀਨਾਂ ਸੋਹਣੀਆਂ ਨੇ, ਸੱਠ ਪੈਂਹਠ ਪੈਸੇ ਟਾਇਰ ਆ ਜੀ। ਸੱਤ ਲੱਖ ਪੈਂਹਠ ਹਜ਼ਾਰ ਰੁਪਏ ਵਿਦ ਐਸਐਮਐਸ ਡਿਮਾਂਡ ਆ ਜੀ। ਅਗਰ ਜੇ ਐਸਐਮਐਸ ਨਹੀਂ ਲੈਂਦੇ ਤਾਂ ਫਿਰ ਇਹਦੀ ਆ ਜੀ ਡਿਮਾਂਡ ਸਵਾ ਸੱਤ ਲੱਖ ਰੁਪਈਆ ਨਿਊ ਹੀਰਾ ਦੀ ਦੋ ਹਜ਼ਾਰ ਤੇਰਾਂ ਮਾਡਲ ਦੀ। ਇਹ ਮੋਗੇ ਸ਼ਹਿਰ ਦੇ ਵਿੱਚ ਮਸ਼ੀਨਾਂ ਖਾਸ ਹੀ ਮੋਗੇ ਸ਼ਹਿਰ ਦੇ ਵਿੱਚ ਵਿਕਾਊ ਆ ਜੀ। ਮੋਬਾਈਲ ਨੰਬਰ ਸਿੱਧਾ ਮਾਲਕ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਪੰਜਾਬ ਨੰਬਰ ਦੀਆਂ ਜੀ ਦੋਨੇ ਮਸ਼ੀਨਾਂ ਪੰਜਾਬ ਨੰਬਰ ਦੀਆਂ। ਪੰਜਾਬ ਨੰਬਰ ਦੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ, ਜ਼ੀਰੋ ਦੋ ਪੇਟੀ ਬੰਦ ਇੰਜਣ ਦੇ ਨਾਲ ਪੰਜਾਬ ਨੰਬਰ ਦੀ ਇਹ ਮਸ਼ੀਨ ਹੀਰਾ ਦੋ ਹਜ਼ਾਰ ਅੱਠ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਦੇ ਉੱਤੇ ਮੋਗਾ ਸ਼ਹਿਰ ਦੇ ਕੋਲ ਆ ਜੀ, ਬਾਘਾ ਪੁਰਾਣਾ ਤਹਿਸੀਲ, ਉੱਥੇ ਇਹ ਮਸ਼ੀਨ ਵਿਕਾਊ ਆ ਜੀ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਜੀ। ਪੰਜਾਬ ਨੰਬਰ ਦੀ ਮਸ਼ੀਨ, ਅੱਸੀ ਪਚਾਸੀ ਪੈਸੇ ਟਾਇਰਾਂ ਦੇ ਵਿੱਚ, ਜ਼ੀਰੋ ਦੋ ਪੇਟੀ ਬੰਦ ਇੰਜਣ ਦੇ ਨਾਲ ਪੰਜਾਬ ਨੰਬਰ ਦੀ ਇਹ ਹੀਰਾ ਮਸ਼ੀਨ ਵਿਕਾਊ ਆ ਜੀ। ਜ਼ਿਮੀਂਦਾਰ ਭਰਾ ਦੇ ਘਰੇ ਇਹ ਦੋ ਹਜ਼ਾਰ ਇੱਕੀ ਮਾਡਲ ਸਿਆਨ ਮਸ਼ੀਨ, ਕਟਰ ਤੇ ਮੋਟਰ ਲੱਗੀ ਹੋਈ ਆ ਜੀ, ਪੰਜ ਗੇਰੀ ਆ ਜੀ, ਬਿਲਕੁਲ ਸੋਹਣੀ ਸੁਨੱਖੀ ਮਸ਼ੀਨ ਨਵਿਆਂ ਵਰਗੀ, ਕਟਰ ਦੇ ਉੱਤੇ ਮੋਟਰ। ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਮਸ਼ੀਨ ਵਿਕਾਊ ਆ ਜੀ। ਦੋ ਹਜ਼ਾਰ ਇੱਕੀ ਮਾਡਲ ਹੈ, ਲਾਲ ਹਿੰਨੋ ਡਿਸਪੋਜ਼ਲ ਇੰਜਣ ਆ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ ਤੇ ਨਾਲ ਦੀ ਸਾਰਾ ਓਰੀਜਨਲ ਰੰਗ ਆ ਜੀ। ਚੌਦਾਂ ਲੱਖ ਚੁਰਾਸੀ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ, ਮਾਣ ਤਾਣ ਹੋ ਜੂ ਜੀ। ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਇਹ ਮਸ਼ੀਨ ਵਿਕਾਊ ਆ ਜੀ, ਪੂਰੀ ਸੋਹਣੀ ਸੁਨੱਖੀ ਮਸ਼ੀਨ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਜੀ। ਐਸ ਫੋਰ ਇੰਜਣ ਆ ਜੀ, ਪਰ ਇਹਦਾ ਯੂਰੀਆ ਵਾਲਾ ਪਾਈਪ ਬੰਦ ਕੀਤਾ ਹੋਇਆ ਜੀ। ਨੱਬੇ ਪਚਾਨਵੇਂ ਪਰਸੈਂਟ ਇਹਦੀ ਕੰਡੀਸ਼ਨ ਬਾਡੀ ਲਾਈਨ ਦੀ, ਨੱਬੇ ਪਚਾਨਵੇਂ ਪੈਸੇ ਇਹਦੇ ਟਾਇਰ ਪਏ ਆ ਜੀ। ਦੋ ਹਜ਼ਾਰ ਤੇਈ ਦੇ ਝੋਨੇ ਵੇਲੇ ਆਈ ਕਰਤਾਰ ਮਸ਼ੀਨ, ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਇਹ
ਪੱਤੋ ਖਾਈ ਦੇ ਕੋਲੇ ਆ ਜੀ, ਪਿੰਡ ਦੀਨਾ ਕਾਂਗੜ, ਜਵਾਹਰ ਸਿੰਘ ਵਾਲਾ ਦੇ ਕੋਲੇ, ਨਿਹਾਲ ਸਿੰਘ ਵਾਲਾ ਤਹਿਸੀਲ, ਮੋਗੇ ਜ਼ਿਲ੍ਹੇ ਦੇ ਵਿੱਚ। ਬਥੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਸਾਢੇ ਪੱਚੀ ਲੱਖ ਦੇ ਵਿੱਚ ਹੋ ਜਾਊ ਜੀ ਮਾਣ ਤਾਣ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਪੰਜਾਬ ਨੰਬਰ ਦੀ, ਜ਼ਿਮੀਂਦਾਰ ਭਰਾ ਦੇ ਘਰੇ ਇਹ ਮਸ਼ੀਨ ਚੱਲ ਰਹੀ ਹੈ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ, ਸ਼ੈੱਡ ਥੱਲੇ ਖੜ੍ਹਦੀ ਮਸ਼ੀਨ ਆ ਜੀ। ਸਾਢੇ ਪੱਚੀ ਲੱਖ ਚੋਂ ਹੋ ਜੂ ਜੀ ਮਾਣ ਤਾਣ।
ਜ਼ੀਰੋ ਟੂ ਪੇਟੀ ਬੰਦ ਇੰਜਣ ਦੇ ਨਾਲ ਇਹ ਵਿਸ਼ਾਲ ਦੋ ਹਜ਼ਾਰ ਗਿਆਰਾਂ ਮਾਡਲ, ਸੰਗਰੂਰ ਦਾ ਨੰਬਰ ਆ ਜੀ, ਪੀ ਬੀ ਤੇਰਾਂ ਲੱਗਿਆ ਹੋਇਆ ਜੀ। ਤੇ ਸੰਗਰੂਰ ਦੇ ਕੋਲ ਸੁਨਾਮ ਆ ਜੀ, ਉੱਥੇ ਮਸ਼ੀਨ ਵਿਕਾਊ ਆ ਜੀ। ਜ਼ਿਮੀਂਦਾਰ ਭਰਾ ਦੇ ਘਰੇ ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ। ਪੰਪ ਦਾ ਤੇ ਨੋਜ਼ਲਾਂ ਦਾ ਕੰਮ ਵੀਰ ਹੋਣਾਂ ਨੇ ਐਤਕੀ ਕਰਵਾਇਆ ਸੀ ਤੇ ਉਹਦਾ ਬਿੱਲ ਵੀਰ ਹੋਣਾਂ ਕੋਲ ਪਿਆ ਜੀ। ਸਟਾਪ ਵਾਕਰ ਨਵੇਂ ਆ ਜੀ, ਫੀਡਰ ਚੈਨਾਂ ਨਵੀਆਂ, ਐਲੀਵੇਟਰ ਚੈਨਾਂ ਵਗੈਰਾ ਨਵੀਆਂ। ਟਾਇਰ ਜਿਹੜੇ ਵੱਡੇ ਆ ਜੀ ਉਹ ਪੰਤਾਲੀ ਪੰਜਾਹ ਪੈਸੇ, ਜਿਹੜੇ ਛੋਟੇ ਆ ਜੀ ਉਹ ਘੱਟੋ ਘੱਟ ਸੱਠ ਪੈਸੇ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ, A to Z ਸਾਰਾ ਕੰਮ ਓਕੇ ਆ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਵੀਰ ਹੋਣਾਂ ਨੇ ਰੰਗ ਮਸ਼ੀਨ ਨੂੰ ਦੁਬਾਰਾ ਕਰਾਤਾ ਸੀ। ਤੁਸੀਂ ਆਪਦਾ ਮਿਸਤਰੀ ਨਾਲ ਲੈ ਕੇ ਜਾ ਕੇ ਤਸੱਲੀ ਕਰਕੇ ਤੁਸੀਂ ਇਹ ਸੌਦਾ ਕਰ ਸਕਦੇ ਆ ਜੀ। ਦਸ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚੋਂ ਮਾਣ ਤਾਣ ਹੋ ਜੂ ਜੀ। ਦਸ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਜੀ। ਠੀਕ ਆ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ ਇਹ ਵਿਸ਼ਾਲ ਮਸ਼ੀਨ ਦੋ ਹਜ਼ਾਰ ਗਿਆਰਾਂ ਮਾਡਲ ਵਿਕਾਊ ਆ ਜੀ ਸੰਗਰੂਰ ਸੁਨਾਮ ਦੇ ਵਿੱਚ। ਲੋਨ ਸਣੇ ਟਰੈਕਟਰ ਮਿਲ ਜਾਣਾ ਜੀ। ਲੋਨ ਸਣੇ ਵੀਹ ਮਾਡਲ ਆ ਜੀ, ਛੱਤੀ ਸੌ ਬਾਰਾਂ ਦੇ ਟਾਇਰ ਵੀਰ ਹੋਣਾਂ ਨੇ ਪਾਏ ਹੋਏ ਆ, ਲੋਨ ਸਣੇ ਮਿਲ ਜੂ ਜੀ। ਵੀਹ ਮਾਡਲ, ਪੂਰਾ ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ, ਪੂਰਾ ਸੋਹਣਾ ਸੁਨੱਖਾ ਟਰੈਕਟਰ, ਨਾਲ ਦਾ ਸਾਰਾ ਓਰੀਜਨਲ ਰੰਗ ਆ ਜੀ। ਜਲੰਧਰ ਸ਼ਹਿਰ ਤੋਂ ਲੋਹੀਆਂ ਖਾਸ ਵਾਲੇ ਪਾਸੇ ਨੂੰ, ਕਾਲਾ ਸੰਘਾ ਦੇ ਕੋਲ, ਜਲੰਧਰ ਸ਼ਹਿਰ ਲੋਹੀਆਂ ਖਾਸ ਸੁਲਤਾਨਪੁਰ ਲੋਧੀ ਰੋਡ ਦੇ ਉੱਤੇ ਵੀਹ ਮਾਡਲ holland ਟਰੈਕਟਰ ਵਿਕਾਊ ਆ ਜੀ ਵਿਦ ਲੋਨ। ਜੇ ਤੁਸੀਂ ਕਲੀਅਰ ਕਰਕੇ ਲੈਣਾ ਤਾਂ ਤੁਹਾਨੂੰ ਕਲੀਅਰ ਕਰਕੇ ਮਿਲ ਜੂਗਾ ਜੀ। ਡਬਲ ਡਿਸਟ੍ਰੀਬਿਊਟਰ, ਬਾਰਾਂ ਦੇ ਟਾਇਰ ਵੀਰ ਹੋਣਾਂ ਨੇ ਪਾਏ ਹੋਏ ਆ ਜੀ। ਕਰੋ ਜੀ ਕੰਟੈਕਟ, ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਚੱਲਦਾ ਜੀ।
ਸ਼ਾਫਟਾਂ ਵਗੈਰਾ ਨਾਲ ਮਿਲ ਜਾਣਗੀਆਂ।
ਮੂਹਰਲੇ
ਟਾਇਰ ਆ ਜੀ ਨੱਬੇ ਪਚਾਨਵੇਂ ਪੈਸੇ, ਮਗਰਲੇ ਆ ਜੀ ਨਾਲ ਦੇ। ਪੰਜਾਬ ਨੰਬਰ ਦੀ ਇਹ ਸੋਹਣੀ ਸੁਨੱਖੀ ਮਸ਼ੀਨ ਆ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ ਸਾਢੇ ਸਤਾਰਾਂ ਲੱਖ ਰੁਪਏ ਦੀ ਡਿਮਾਂਡ ਆ ਜੀ। ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਇਹ ਜੀ ਸਮਾਲਸਰ ਪਿੰਡ ਦੇ ਵਿੱਚ ਵਿਕਾਊ ਆ ਜੀ, ਬਾਘਾ ਪੁਰਾਣਾ ਤਹਿਸੀਲ, ਮੋਗਾ ਜ਼ਿਲ੍ਹਾ ਦੇ ਵਿੱਚ, ਬਾਘਾ ਪੁਰਾਣਾ ਤਹਿਸੀਲ, ਸਮਾਲਸਰ ਪਿੰਡ। ਇਹ ਕਰਤਾਰ ਮਸ਼ੀਨ ਦੋ ਹਜ਼ਾਰ ਅਠਾਰਾਂ ਮਾਡਲ, ਲਾਲ ਹਿੰਦੋ ਪੇਟੀ ਬੰਦ ਇੰਜਣ ਦੇ ਨਾਲ ਸਾਢੇ ਸਤਾਰਾਂ ਲੱਖ ਰੁਪਈਆ ਡਿਮਾਂਡ ਦੇ ਉੱਤੇ ਇਹ ਮਸ਼ੀਨ ਵਿਕਾਊ ਆ ਜੀ, ਮਾਣ ਤਾਣ ਹੋ ਜੂ ਜੀ।